ਤੋਂ।
ਕਦੋਂ?
ਅੱਜ।
ਅੱਜ?
ਹਾਂਜੀ।
ਹਾਂ, ਉਸ ਤੋਂ ਬਾਅਦ ਕੀ ਹੋਇਆ ਫਿਰ?
ਉਹਦੇ ਬਾਅਦ ਮੈਂ ਹਸਪੀਟਲ ਲੈ ਗਿਆ।
ਫਿਰ ਉੱਥੇ ਕੀ ਹੋਇਆ ਜਾ ਕੇ?
ਉੱਥੇ ਉਹਨਾਂ ਨੇ ਕਿਹਾ ਤਾ ਕਿ ਇਹਨਾਂ ਦੌਰਾ ਪੈ ਰਿਹਾ।
ਤੂੰ ਘੰਟਾ ਖੰਡ ਉੱਥੇ ਰੱਖ ਲੈਂਦਾ, ਕਾਹਲੀ ਕੀ ਸੀ ਇੱਥੇ ਲਿਆਉਣ ਦੀ? ਥੋੜਾ ਸਟੇਬਲ ਹੋ ਜਾਂਦੀ, ਫਿਰ ਲੈ ਆਉਂਦਾ।
ਮੈਂ ਕਿਹਾ ਸੀ ਉਹਨਾਂ ਨੂੰ।
ਨਾ, ਉਹਨਾਂ ਨੇ ਹੁਣ ਉਹ ਜਿਹੜੀ ਹਾਲਤ ਜਿਹਨੂੰ ਭੇਜਣਾ ਨਹੀਂ ਚਾਹੀਦਾ ਸੀ ਉਦੋਂ ਭੇਜਿਆ ਉਹਨਾਂ ਨੇ। ਆਪਣੀ ਇੱਕ ਘਟੀਆ ਤੇ ਮਾੜੇ ਸਿਸਟਮ ਦੀ ਭੇਟ ਚੜ ਗਈ ਉਹ ਭੈਣ। ਲਾਲਚੀ ਹਸਪਤਾਲਾਂ ਦੇ ਉਹ ਰਵੱਈਏ ਦੀ ਭੇਟ ਚੜ ਗਈ ਭੈਣ। ਤਾਂ ਸਟੇਟਸ ਤੇ ਹੋਣਾ। ਕੋਈ ਨਹੀਂ ਕਿਸੇ ਦਾ ਬੇਲੀ, ਦੁਨੀਆ ਮਤਲਬ ਦੀ, ਇਹ ਗੱਲ ਭਾਈ ਸੱਚ ਅੱਜ ਕੱਲ੍ਹ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਕੱਲ ਕੈਂਪ ਲੱਗਿਆ ਸੀ supneya da ghar, ਦਵਾਈਆਂ ਦਾ ਲੰਗਰ ਲੱਗਿਆ ਸੀ ਤੇ ਉਹ ਲੰਗਰ ਦੇ ਵਿੱਚ ਕਰੀਬ ਡੇਢ ਦੋ ਸਾਲਾਂ ਤੋਂ ਇਹ ਯੂਪੀ ਤੋਂ ਦਵਾਈ ਲੈਣ ਆਉਂਦੇ ਸੀ ਦੋਨੇ ਭੈਣ ਭਰਾ, ਇਹਦੀ ਭੈਣ ਸੁਰਿੰਦਰ ਕੌਰ ਤੇ ਇਹ ਬਲਜਿੰਦਰ ਸਿੰਘ ਬਾਈ। ਤੇ ਪਹਿਲਾਂ ਭੈਣ ਜਦੋਂ ਸ਼ੁਰੂ ਕੀਤੀ ਹੈ ਦਵਾਈ ਲੈਣੀ, ਉਦੋਂ ਵਾਹਵਾ ਅਪਸੈਟ ਸੀਗੀ, ਸਾਡੇ ਕੋਲੇ ਕੁਝ ਦਿਨ ਰਹੀ ਵੀ, ਫਿਰ ਉਹ ਠੀਕ ਹੋ ਗਈ। ਠੀਕ ਹੋ ਕੇ ਫਿਰ ਹਰ ਮਹੀਨੇ ਆ ਕੇ ਦਵਾਈ ਲੈ ਜਾਂਦੇ ਸੀਗੇ ਤੇ ਆਪਣਾ ਵਧੀਆ ਠੀਕ ਸੀ, ਵਧੀਆ ਜੀਵਨ ਬਤੀਤ ਕਰਦੇ। ਦੋਨੇ ਭੈਣ ਭਰਾ ਹੀ ਆ, ਘਰ 'ਚ ਕੋਈ ਹੋਰ ਹੈ ਨਹੀਂ। ਯੂਪੀ ਤੋਂ ਆਉਂਦੇ ਸੀ ਇਹ, ਬਿਜਨੌਰ ਜ਼ਿਲ੍ਹੇ ਤੋਂ, ਪਿੰਡ ਧਾਮਪੁਰ ਤੋਂ। ਕੱਲ ਵੀ ਇੱਕ ਆਮ ਦਿਨਾਂ ਵਾਂਗ ਦਵਾਈ ਲੈਣ ਆਏ, ਇੱਥੇ ਆ ਕੇ ਦਵਾਈ ਲਈ, ਦਵਾਈ ਲੈ ਕੇ ਵਾਪਸ ਜਾ ਰਹੇ ਸੀਗੇ, ਰੋਟੀ ਪਾਣੀ ਖਾਧਾ ਹੋਇਆ ਸੀਗਾ। ਲੁਧਿਆਣੇ ਸਟੇਸ਼ਨ ਕੋਲੇ ਜਾ ਕੇ ਕੁੜੀ ਨੂੰ ਪਤਾ ਨਹੀਂ ਗਰਮੀ ਦਾ ਬੁਖਾਰ ਚੜ੍ਹ ਗਿਆ ਜਾਂ ਕੀ ਗੱਲ ਹੋਈ, ਉਹ ਇੱਕਦਮ ਹੀ ਲੁਟਕ ਗਈ ਇੱਕ ਸਾਈਡ ਨੂੰ, ਬੇਹੋਸ਼ ਹੋ ਗਈ। ਤੇ ਇਹਨੇ ਵੀਰ ਨੇ ਫਟਾਫਟ ਉੱਥੋਂ ਆਟੋ ਚੱਕਿਆ, ਆਟੋ 'ਚ ਪਾਇਆ ਉਹਨੂੰ ਤੇ ਉੱਥੇ ਨੇੜੇ ਹੀ ਉਹਨਾਂ ਨੇ ਐਡਾ ਮਾੜਾ ਕੰਮ ਕੀਤਾ, ਉਹਨਾਂ ਨੇ ਉਹਨੂੰ ਆਕਸੀਜਨ ਦੀ ਲੋੜ ਸੀ ਉਸ ਟਾਈਮ ਕੁੜੀ ਨੂੰ, ਸਾਹ ਬਹੁਤ ਔਖੇ ਆ ਰਹੇ ਸੀ, ਬੁਖਾਰ ਬਹੁਤ ਜ਼ਿਆਦਾ ਤੇਜ਼ ਸੀਗਾ, ਉਲਟੀ ਕਰ ਰਹੀ ਸੀ। ਉਹਨਾਂ ਨੇ ਇਹਨੂੰ ਰੈਫਰ ਕਰਤਾ, ਛੁੱਟੀ ਕਰਤੀ, ਕਹਿੰਦੇ ਕਿਤੇ ਵੱਡੇ ਹਸਪਤਾਲ ਲੈ ਜਾ। ਇਹਨੇ ਉਹਨਾਂ ਦੀਆਂ ਮਿੰਨਤਾਂ ਵੀ ਕੀਤੀਆਂ ਵੀ ਕੁਛ ਟਾਈਮ ਇੱਥੇ ਰੱਖ ਲਓ, ਵੀ ਕੋਈ ਨਾ ਮੈਂ ਲੈ ਜਾਊਂਗਾ, ਮੈਂ ਬੁਲਾਉਣਾ ਕਿਸੇ ਨੂੰ, ਵੀ ਮੈਂ ਯੂਪੀ ਤੋਂ ਆ, ਵੀ ਦੋਨੇ ਭੈਣ ਭਰਾ ਹੀ ਆ ਅਸੀਂ, ਸਾਡੇ ਕੋਲ ਇੰਨੇ ਪੈਸੇ ਵੀ ਹੈ ਨਹੀਂ। ਪਰ ਉਹਨਾਂ ਨੇ ਹਸਪੀਟਲ ਦੀ ਐਂਬੂਲੈਂਸ 'ਚ ਪਾਇਆ ਇਹਨੂੰ, ਕਹਿੰਦੇ ਦੱਸ ਕਿਹੜੇ ਹਸਪਤਾਲ ਲੈ ਕੇ ਜਾਣਾ। ਇਹਦੇ ਕੋਲ ਕੋਈ ਪੈਸਾ ਹੈ ਨਹੀਂ ਸੀ ਜੇਬ 'ਚ। ਇਹ ਕਹਿੰਦਾ ਮੇਰੇ ਕੋਲ ਤਾਂ ਕੋਈ ਪੈਸਾ ਹੈ ਨਹੀਂ, ਵੀ ਮੈਨੂੰ ਮਨੁੱਖਤਾ ਦੀ ਸੇਵਾ ਤੇ ਛੱਡਿਆ ਵਾਪਸ। ਤੇ ਉਹ ਡਰਾਈਵਰ ਉਹਨਾਂ ਦਾ ਜਿਹੜਾ ਸੀਗਾ, ਉਹਨੇ ਗੱਡੀ 'ਚ ਪਾਇਆ, ਇੱਥੇ ਲੈ ਆਏ। ਇੱਥੇ ਜਦੋਂ ਆਏ, ਹੁਣ ਇੰਨਾ ਸੀਰੀਅਸ ਪੇਸ਼ੈਂਟ ਅਸੀਂ ਵੀ ਨਹੀਂ ਸੀ ਇੱਥੇ ਕੇਅਰ ਕਰ ਸਕਦੇ ਉਹਦੀ। ਜਦੋਂ ਅਸੀਂ ਦੇਖਿਆ ਕਿ ਉਲਟੀ ਉਹ ਭੈਣ ਕਰੀ ਜਾਵੇ ਤੇ ਔਖੇ ਔਖੇ ਸਾਹ ਲਵੇ, ਜਿਵੇਂ ਆਖਰੀ ਸਾਹਾਂ ਤੇ ਹੁੰਦੀ ਆ। ਫਟਾਫਟ ਚੱਕ ਕੇ ਅਸੀਂ ਅੰਦਰ ਲੈ ਕੇ ਆਏ। ਅੰਦਰ ਲੈ ਕੇ ਗਏ ਤਾਂ ਉਹਦੀ ਮੌਤ ਹੋ ਗਈ ਵਿਚਾਰੀ ਦੀ। ਹਜੇ ਉਹਦੀ ਚਾਲੀ ਕੁ ਸਾਲ ਦੀ ਉਮਰ ਸੀ, ਕੋਈ ਐਡੀ ਜ਼ਿਆਦਾ ਉਮਰ ਵੀ ਹੈ ਨਹੀਂ ਸੀ ਭੈਣ ਦੀ। ਆਪਣੀ ਇੱਕ ਘਟੀਆ ਤੇ ਮਾੜੇ ਸਿਸਟਮ ਦੀ ਭੇਂਟ ਚੜ੍ਹ ਗਈ ਉਹ ਭੈਣ। ਲਾਲਚੀ ਹਸਪਤਾਲਾਂ ਦੇ ਉਹ ਰਵੱਈਏ ਦੀ ਭੇਟ ਚੜ੍ਹ ਗਈ ਭੈਣ। ਉਹ ਲਾਲਚੀ ਰਵੱਈਏ ਵਾਲੇ ਲੋਕਾਂ ਨੇ ਜੇ ਇੱਕ ਘੰਟਾ ਵੀ ਉਹਨੂੰ ਉੱਥੇ ਰੱਖ ਕੇ ਫਸਟ ਏਡ ਦਿੱਤੀ ਹੁੰਦੀ ਪ੍ਰੋਪਰ, ਤਾਂ ਉਹਦੀ ਜ਼ਿੰਦਗੀ ਬਚ ਸਕਦੀ ਸੀ ਵਿਚਾਰੀ। ਪਰ ਇੱਥੇ ਆ ਕੇ ਉਹ ਪਿੱਛੇ ਹੁਣ ਇਕੱਲਾ ਭਰਾ, ਇਹਨੂੰ ਵਿਚਾਰੇ ਨੂੰ ਆਪ ਨੂੰ ਨਾ ਪਤਾ ਲੱਗੇ ਮੈਂ ਕੀ ਕਰਨਾ। ਫਿਰ ਇਹਦੇ ਫੋਨ ਚੋਂ ਨੰਬਰ ਲੈ ਕੇ ਇਹਨਾਂ ਦੇ ਮਾਮਾ ਜੀ ਨੇ ਇਹਨਾਂ ਨੂੰ ਕਾਲ ਕੀਤੀ। ਤੁਸੀਂ ਕਿੱਥੇ ਰਹਿੰਦੇ ਹੋ ਜੀ? ਇਹ ਜਲੰਧਰ ਰਹਿੰਦੇ ਆ। ਜਦੋਂ ਇਹਨਾਂ ਨੂੰ ਦੱਸਿਆ ਫੋਨ ਕਰਕੇ, ਇਹ ਵੀ ਵਿਚਾਰੇ ਸ਼ੌਕਡ ਰਹਿ ਗਏ ਵੀ ਇਹ ਕੀ ਗੱਲ ਹੋ ਗਈ ਆ। ਤਾਂ ਫਿਰ ਹੁਣ ਰਾਤ ਦਾ ਬਾਈ ਇੱਥੇ ਸੀ, ਉਹਨੂੰ ਭੈਣ ਨੂੰ ਸਿੰਦਰ ਕੌਰ ਨੂੰ ਅਸੀਂ ਇੱਥੇ ਮੋਰਚਰੀ ਬਣੀ ਆ ਸਾਡੇ ਕੋਲੇ, ਫਰਿੱਜ ਚ ਲਾ ਲਿਆ। ਹੁਣ ਸੰਸਕਾਰ ਕਰਨ ਦੀ ਗੱਲ ਕਰਦੇ ਸੀ ਵੀ ਸ਼ਾਇਦ ਇਹਨਾਂ ਨੇ ਬੋਡੀ ਲੈ ਕੇ ਜਾਣੀ ਹੋਊ, ਯੂਪੀ ਤੋਂ ਆਏ ਸੀ। ਪਰ ਇਹ ਵੀਰਾ ਕਹਿੰਦਾ ਵੀ ਉੱਥੇ ਵੀ ਮੈਂ ਇਕੱਲਾ ਹੀ ਆ, ਵੀ ਨਾ ਮੇਰਾ ਕੋਈ ਰਿਸ਼ਤੇਦਾਰ ਆਉਣ ਵਾਲਾ ਤੇ ਨਾ ਹੀ ਕੋਈ ਨਾਲ ਖੜਨ ਵਾਲਾ ਵਾ, ਵੀ ਮੇਰਾ ਮਾਮਾ ਹੀ ਸੀ ਇਕੱਲਾ, ਮੈਂ ਉਹਨੂੰ ਬੁਲਾ ਲਿਆ। ਦੇਖੋ ਅੱਜ ਆਪਾਂ ਕਿੱਦਾਂ ਦੇ ਸਮਾਜ ਦੇ ਵਿੱਚ ਰਹਿ ਰਹੇ ਹਾਂ। ਕੋਈ ਨਹੀਂ ਕਿਸੇ ਦਾ ਬੇਲੀ, ਦੁਨੀਆ ਮਤਲਬ ਦੀ। ਇਹ ਗੱਲ ਭਾਈ ਸੱਚ ਅੱਜ ਕੱਲ੍ਹ। ਜਿੰਨਾ ਮਰਜ਼ੀ ਆਪਾਂ ਕਿਸੇ ਦਾ ਕਰ ਲਈਏ, ਅਖੀਰ ਤਾਂ ਉਹੀ ਦੋ ਚਾਰ ਜਾਣੇ ਰਹਿ ਜਾਂਦੇ ਆ ਜਿਹੜੇ ਜਿਨ੍ਹਾਂ ਦਾ ਸਾਡੇ ਨਾਲ ਸਿੱਧਾ ਕੋਈ ਰਿਸ਼ਤਾ ਹੈਗਾ। ਤੇ ਨਹੀਂ ਤਾਂ ਬਾਈ ਬਲਜਿੰਦਰ ਸਿੰਘ ਦੀ ਤਾਂ ਇਹਦੀ ਭੈਣ ਦੀ ਚਾਲੀ ਚਾਲੀ ਪੰਤਾਲੀ ਪੰਤਾਲੀ ਸਾਲ ਦੀ ਉਮਰ ਆ ਦੋਨੇ ਭੈਣ ਭਰਾਵਾਂ ਦੀ। ਇੰਨੇ ਸਮੇਂ ਦੇ ਵਿੱਚ ਕਿੰਨੇ ਲੋਕਾਂ ਦੇ ਨਾਲ ਵਿਚਰੇ ਹੋਣਗੇ, ਕਿੰਨਾਂ ਦੇ ਦੁੱਖ ਸੁੱਖ ਦੇ ਵਿੱਚ ਗਏ ਹੋਣਗੇ। ਪਰ ਜਦੋਂ ਖੁਦ ਤੇ ਪੈਂਦੀ ਆ ਉਦੋਂ ਕੋਈ ਟਾਵਾਂ ਟੱਲਾ ਹੀ ਖੜਦਾ ਭਾਈ। ਅੱਜ ਅਰਦਾਸ ਕਰਿਓ ਤੁਸੀਂ, ਉਹ ਭੈਣ ਸੁਰਿੰਦਰ ਕੌਰ ਦਾ ਅੰਤਿਮ ਸੰਸਕਾਰ ਅਸੀਂ ਇੱਥੇ ਪਿੰਡ ਹਸਨਪੁਰੀ ਸ਼ਮਸ਼ਾਨ ਘਾਟ 'ਚ ਕਰਨ ਲੱਗੇ ਹਾਂ। ਸੱਚੇ ਪਾਤਸ਼ਾਹ ਨੂੰ ਉਹਦੀ ਆਤਮਾ ਨੂੰ ਸ਼ਾਂਤੀ ਬਖਸ਼ਣ, ਉਹਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ। ਪਰਿਵਾਰ ਨੂੰ ਪਿੱਛੇ ਮਾਮੇ ਨੂੰ ਤੇ ਭਾਣਜੇ ਨੂੰ, ਭੈਣ ਨੂੰ ਤੇ ਸੌਰੀ ਭਰਾ ਨੂੰ ਤੇ ਉਹਦੇ ਮਾਮੇ ਨੂੰ ਭਾਣਾ ਮੰਨਣ ਦਾ ਬਲ ਬਖਸ਼। Waheguru ਜੀ ਕਾ ਖਾਲਸਾ, waheguru ਜੀ।